ਸੋ
ਚੁੱਪ ਕਰ ਦੋ ਯਾਰ, ਕੀ ਗੱਲ ਮਾਈਕ ਨਾ ਕਰੋ ਯਾਰ, ਓ ਯਾਰ ਚੁੱਪ ਕਰੋ।
ਜੋ ਫੈਸਲਾ ਪਾਰਟੀ ਨੇ ਆਪਦਾ ਕਰ ਲਿਆ, ਇੰਟਰਨਲ ਫੈਸਲਾ ਸਾਡਾ ਹੋ ਚੁੱਕਿਆ ਹੈ ਔਰ ਅ, ਜਿੱਦੇ ਨੋਟੀਫਿਕੇਸ਼ਨ ਹੋ ਜਾਏਗਾ, ਉਹ ਪਬਲਿਕਲੀ ਫੈਸਲਾ ਸੁਣਾ ਦਿੱਤਾ ਜਾਏਗਾ। ਔਰ ਪਹਿਲੀ ਵਾਰੀ ਡੈਮੋਕ੍ਰੈਟਿਕ ਤਰੀਕੇ ਦੇ ਨਾਲ ਕਾਂਗਰਸ ਪਾਰਟੀ ਨੇ ਜਿਹੜਾ ਉਹ ਫੈਸਲਾ ਲਿਆ ਹੈ ਔਰ ਸਾਰੇ ਲੀਡਰ ਸਾਹਿਬਾਨਾਂ ਦੀ ਸਹਿਮਤੀ ਦੇ ਨਾਲ ਫੈਸਲਾ ਲਿਆ ਹੈ। ਤੋ ਜਿਹੜਾ ਹੈਗਾ ਉਹਨੂੰ ਜਿਹੜਾ ਫਾਰਮਲ ਉਹਦੀ ਅਨਾਉਂਸਮੈਂਟ ਹੈ, ਉਹ ਨੋਟੀਫਿਕੇਸ਼ਨ ਤੋਂ ਬਾਅਦ ਅਸੀਂ ਅਨਾਉਂਸਮੈਂਟ ਕਰਾਂਗੇ। ਮੈਂ ਤੁਹਾਨੂੰ ਕਿਹਾ ਕਿ ਡੈਮੋਕ੍ਰੈਟਿਕ ਤਰੀਕੇ ਦੇ ਨਾਲ ਕਾਂਗਰਸ ਪਾਰਟੀ ਨੇ ਅੱਜ ਤੱਕ ਇਸ ਤਰ੍ਹਾਂ ਕੋਈ ਫੈਸਲਾ ਨਹੀਂ ਅਹ, ਲਿਆ ਗਿਆ ਹੋਣਾ ਕਿਸੇ ਪਾਰਟੀ 'ਚ। ਡੈਮੋਕ੍ਰੈਟਿਕ ਤਰੀਕੇ ਦੇ ਨਾਲ ਫੈਸਲਾ ਲਿਆ ਹੈ। ਜਿੱਦੇ ਨੋਟੀਫਿਕੇਸ਼ਨ ਹੋਏਗਾ, ਕਾਂਗਰਸ ਪਾਰਟੀ ਆਪਣਾ ਮੇਅਰ ਦਾ ਉਮੀਦਵਾਰ ਉਹਨੂੰ ਫਾਰਮਲੀ ਫਾਰਮਲੀ ਉਹਦੇ ਅਨਾਉਂਸ ਕਰੇਗੀ। ਸਾਡਾ ਭਰਾ ਹੈ ਔਰ ਕਿਸੇ ਪ੍ਰਕਾਰ ਦੀ ਕੋਈ ਨਾਰਾਜ਼ਗੀ ਮੀਟਿੰਗ ਫਾਈਨਲ ਹੋ ਗਿਆ, ਫਾਈਨਲ ਹੋ ਗਿਆ।
ਸਰ, ਉਹਨਾਂ ਕਿਹਦਾ ਨਾਮ ਫਾਈਨਲ ਹੋਇਆ ਜੀ? ਨਾਮ ਦੱਸ।
ਨਾਮ ਤੈਅ ਨਾਮ ਤੈਅ ਹੋ ਗਿਆ, ਲੇਕਿਨ ਉਹਦੀ ਫਾਰਮਲ ਅਨਾਉਂਸਮੈਂਟ ਹੈ ਜਿਹੜੀ, ਉਹਦੀ ਫਾਰਮਲ ਅਨਾਉਂਸਮੈਂਟ ਹੈ ਨੋਟੀਫਿਕੇਸ਼ਨ ਦੇ ਨਾਲ।
ਬਾਕੀ ਪੰਜ ਕਿੱਥੋਂ
ਉਹ ਜਿਹੜੇ ਪੰਜ ਨਹੀਂ ਸਾਡੇ ਕੋਲੇ, ਉਹ ਦਸ ਨੇ।
ਉਹ ਲਿੰਕ 'ਚ ਹੈਗੇ ਜੀ।
ਇਕਤਾਲੀ ਨਹੀਂ ਮਹਾਰਾਜ, ਇਕਵੰਜਾ ਨੇ। ਇਕਤਾਲੀ ਨਹੀਂ, ਇਕਵੰਜਾ।
ਧਾਲੀਵਾਲ ਸਾਹਿਬ ਦਾਅਵਾ ਕਰਦੇ ਆ ਮੇਅਰ ਬਣਾਉਣ ਦਾ।
ਕਾਂਗਰਸ ਹਾਈਕਮਾਂਡ ਫੈਸਲਾ ਕਰ ਰਿਹਾ ਹੈ, ਉਹ ਉਹਨਾਂ ਦੇ ਫੈਸਲੇ ਦੀ ਵੇਟ ਕਰ ਰਹੇ ਹਾਂ ਸਾਰੇ। ਜਲਦੀ ਫੈਸਲਾ ਹੋਏਗਾ ਔਰ ਉਹਨਾਂ ਨੇ ਇੰਟਰਨਲ ਐਕਸਰਸਾਈਜ਼ ਕਰ ਲਈ ਹੈ। ਨਹੀਂ ਨਹੀਂ, ਉਹਨਾਂ ਨੇ ਜੋ ਪੁੱਛਣਾ ਹੀ ਪੁੱਛ ਲਿਆ। ਮੈਂ ਕਿਹਾ ਜੋ ਉਹਨਾਂ ਨੇ ਪੁੱਛਣਾ ਹੀ ਪੁੱਛ ਲਿਆ। ਇਹ ਉਹ ਜਲਦੀ ਆ ਰਹੇ ਆ ਹਰੀਸ਼ ਚੌਧਰੀ ਜੀ, ਉੱਥੇ ਆ ਕੇ ਹੁਣੇ ਦੱਸੋ। ਆ ਰਹੇ, ਆ ਰਹੇ, ਆ ਰਹੇ ਉਹਨਾਂ ਨੇ।
ਉਹ ਰਾਮ ਨਾਲ, ਰਾਮ ਨਾਲ। ਹਾਂਜੀ, ਅੱਜ ਮੀਟਿੰਗ ਚੱਲੀ ਆ।
ਜੋ ਫੈਸਲਾ ਜੋ ਫੈਸਲਾ ਹੋਣਾ, ਉਹ ਸਿਰਫ ਹਰੀਸ਼ ਜੀ ਨੂੰ ਆਥੋਰਾਈਜ਼ ਨੇ, ਉਹ ਹੀ ਆ ਰਹੇ ਨੇ। ਉਹ ਸਾਰੀ ਗੱਲ ਪ੍ਰੈਸ ਨਾਲ ਹਰੀਸ਼ ਜੀ ਕਰਨਗੇ।
ਨਹੀਂ, ਕੋਈ ਅੰਦਰ ਕਹਿੰਦੇ VOTING ਹੋਈ ਹੈ।
VOTING ਹੋਈ ਹੈ ਜੀ।
ਉਹ ਹਰੀਸ਼ ਜੀ ਦਾ ਰਾਈਟ ਹੈ, ਉਹੀ ਆਪਣਾ ਫੈਸਲਾ ਕਰਨਗੇ।
ਇਹ ਵੀ ਸੂਤਰਾਂ ਤੋਂ ਜਾਣਕਾਰੀ ਕਿ ਕੋਈ ਰੁੱਸ ਕੇ ਵੀ ਇੱਥੋਂ ਗਏ ਨੇ ਜੀ।
ਕਹਿੰਦੇ ਰੁੱਸ ਕੇ ਗਏ।
ਕੋਈ ਰੁੱਸ ਕੇ ਗਏ?
ਰੁੱਸਿਆ ਕੋਈ ਨਹੀਂ ਹੈ, ਮੈਂ ਕਨਫਰਮ ਕਰ ਦਿੰਦਾ, ਰੁੱਸ ਕੇ ਕੋਈ ਨਹੀਂ ਗਿਆ, ਪਰ ਫੈਸਲਾ ਜੋ ਗੱਲ ਹੈ ਹਰੀਸ਼ ਜੀ-
ਕਿਹੜੇ ਦੋ ਨਾਮ
ਬਾਬਾ ਸਾਹਿਬ, ਕਿਹੜੇ ਕਿਹੜੇ ਨਾਮਾਂ ਤੇ ਚਰਚਾ ਹੋ ਰਹੀ ਹੈ ਜੀ? ਬਾਬਾ ਸਾਹਿਬ, ਕਿਹੜੇ ਕਿਹੜੇ ਨਾਮਾਂ ਤੇ ਚਰਚਾ ਹੋ ਰਹੀ ਹੈ?
ਮੇਰੀ ਉਹ ਯਾਰ ਕੀ ਕਰੀ ਜਾ। ਆਲਰੇਡੀ ਜੋ ਸਾਡੇ ਇੰਚਾਰਜ ਹਰੀਸ਼ ਚੌਧਰੀ ਜੀ ਦਾ, ਉਹਨਾਂ ਨੇ ਤੁਹਾਨੂੰ ਆਪਣੀ ਬਾਈਟ ਦੇ ਦਿੱਤੀ, ਬਸ ਉਨੀ ਕੀ ਗੱਲ ਹੈ।
ਅੱਛਾ, ਨਹੀਂ, ਤੁਸੀਂ ਦੱਸ ਦਿਓ ਕਿ ਮੇਅਰ ਬਣ ਰਿਹਾ ਕਾਂਗਰਸ ਦਾ ਜੀ।
ਮੈਂ ਕੀ ਦੱਸਾਂ?
ਐਕਸਰਸਾਈਜ਼ ਬਹੁਤ ਹੋ ਰਹੀ ਹੈ ਸਰ।
ਅੱਛਾ, ਨਹੀਂ, ਧਾਲੀਵਾਲ ਕਹਿ ਰਹੇ ਨੇ, ਅੱਛਾ, ਧਾਲੀਵਾਲ ਸਾਹਿਬ ਕਹਿ ਰਹੇ ਨੇ ਕਿ ਆਮ ਆਦਮੀ ਪਾਰਟੀ ਮੇਅਰ ਬਣਾ ਕੇ ਦੇਵਾਂਗੇ।
ਕਰ ਕੋਈ ਗੱਲ ਨਹੀਂ, ਮੈਂ ਤੁਹਾਨੂੰ ਆਪ ਪਹਿਲੇ ਜੋ ਟਾਈਮ ਆ ਜਾਏਗਾ ਫਿਰ ਦੱਸ ਦਾਂਗੇ, ਟਾਈਮ ਆ ਜਾਏਗਾ।
ਜਵਾਬ ਦਿਓ। ਅੱਛਾ, ਨਹੀਂ, ਮੇਅਰ ਹੁਣ ਕਾਂਗਰਸ ਦਾ ਬਣੇਗਾ ਜੀ, ਇਹ ਪੱਕਾ ਜੀ?
ਅੱਛਾ, ਚਲਿਏ ਚਲਿਏ ਇਸ ਗੱਲ।
नहीं, कुछ नहीं है, इंटरनल हमारे फैमिली की मीटिंग थी। इंटरनल मीटिंग लगातार परिवार के तौर पर कांग्रेस परिवार ने करी और काउंसलर भी इसका हिस्सा है। इंटरनल हम लोगों की आपस के अंदर बैठी नहीं, इस वोटिंग या इस तरह की कोई भी चीज़ है तो इंटरनल हम लोगों का है।
हुई है आज?
ਠੀਕ ਹੈ ਸਰ, ਠੀਕ ਹੈ। ਬਾਜਵਾ ਸਾਹਿਬ, ਬਾਜਵਾ ਸਾਹਿਬ, ਇੱਕ ਮਿੰਟ, ਇੱਕ ਮਿੰਟ। ਨਹੀਂ ਨਹੀਂ, ਬਾਜਵਾ ਸਾਹਿਬ, ਕੀ
ਪਾਰਟੀ ਕਹਿੰਦੀ ਹੈ ਜੀ ਆਪਣਾ ਜ਼ੋਰ ਲਾਉਂਦੀ ਆ ਜੀ, ਕੋਈ ਗੱਲ ਨਹੀਂ, ਸਭ ਠੀਕ ਹੋਏਗਾ।
ਅੱਜ ਵੋਟਾਂ ਵੀ ਪਈਆਂ ਸਰ ਲੈ ਕੇ।
ਗੱਲ ਹੈ, ਸਭ ਠੀਕ ਹੋਏਗਾ।
ਅੱਛਾ ਸੋਨੀ ਸਾਹਿਬ, ਚਿਹਰੇ ਤੇ ਮੁਸਕਰਾਹਟ ਹੈ ਕਿ ਨਾਮ ਵੀ ਦੱਸ ਦਿਓ ਤੁਸੀਂ, ਕਿਉਂਕਿ ਤੁਸੀਂ ਸਾਡੇ ਸ਼ਹਿਰ ਦੇ ਵਾਸੀ ਔਰ ਸ਼ਹਿਰ ਦੇ
ਦੇਖੋ, ਦੇਖੋ, ਤੁਹਾਨੂੰ ਆਪੇ ਤੁਹਾਨੂੰ ਆਪੇ ਪਤਾ ਲੱਗ ਜਾਣਾ, ਕਾਂਗਰਸ ਪਾਰਟੀ ਨੇ ਅਨਾਉਂਸ ਕਰਨਾ ਆਪੇ। ਕਾਂਗਰਸ ਪਾਰਟੀ ਉੱਪਰ ਤੁਸੀਂ ਹਰੀਸ਼ ਜੀ ਨੂੰ ਮਿਲੇ ਹੀ ਹੋ।
ਹਾਂਜੀ।
ਔਰ ਮੈਂ ਕੁਝ ਨਹੀਂ ਕਹਿ ਸਕਦਾ ਜੀ, ਸਾਡੀ ਸੀਨੀਅਰ ਲੀਡਰਸ਼ਿਪ ਉਹੀ ਅਨਾਉਂਸ ਕਰੇਗੀ ਜੋ ਕਰੇਗੀ।
ਪਰ ਕਾਉਂਸਲਰ ਜਿਹੜਾ ਹੈ ਉਹ ਪਰ ਮੇਅਰ ਜਿਹੜਾ ਹੁਣ ਅਹ, ਕਿਹੜਾ ਬਣੂਗਾ ਹੁਣ, ਕਿਉਂਕਿ ਦੋਨੋਂ
ਦੇਖੋ, ਕਾਂਗਰਸ ਪਾਰਟੀ ਦਾ ਮੇਅਰ ਬਣੂਗਾ ਇਹ ਤਾਂ ਮੈਂ ਚਲੋ, ਗੱਲ ਇਹ ਆ ਵੀ ਉਹ ਤੁਸੀਂ ਹੁਣ ਪੁੱਛ ਲਓ, ਮੈਂ
ਦੀ ਮੋਹਰ ਲੱਗੀ ਜਾ।
ਕਦੋਂ ਤੱਕ ਖੁਸ਼ਖਬਰੀ ਕਦੋਂ ਮਿਲੇਗੀ? ਖੁਸ਼ਖਬਰੀ ਕਦੋਂ ਮਿਲੇਗੀ?
ਕਿਉਂਕਿ ਸਾਰੇ ਪਾਸੇ ਮੇਅਰ ਬਣ ਕੇ ਸਿਰਫ ਅੰਮ੍ਰਿਤਸਰ ਦਾ ਰਹਿ ਗਿਆ।
ਹਾਂਜੀ।
ਸਾਰੇ ਪਾਸੇ ਮੇਅਰ ਬਣ ਕੇ ਅੰਮ੍ਰਿਤਸਰ ਤੇ ਰਹਿ ਗਿਆ।
ਗੱਲ ਹੈ, ਅੰਮ੍ਰਿਤਸਰ ਦਾ ਹੀ ਬਣ ਜਾਊ, ਗੁਰੂ ਘਰ ਆ, ਸੋ ਜਿਹਦੇ ਤੇ ਗੁਰੂਆਂ ਦੀ ਕਿਰਪਾ ਹੋਣੀ ਉਹਨੇ ਬਣ ਜਾਣਾ ਜੀ।
ਅੱਛਾ ਖੁਸ਼ਖਬਰੀ ਕਦੋਂ ਦੇ ਰਹੇ ਹੋ ਜੀ? ਕਦੋਂ ਤੱਕ ਖੁਸ਼ਖਬਰੀ ਆਏਗੀ?
ਹਾਂਜੀ।
ਐ
ਦੇਖੋ, ਗੱਲ ਆ, ਤੁਹਾਨੂੰ ਆਪੇ ਪਤਾ ਲੱਗ ਜਾਣਾ, ਸਭ ਠੀਕ ਹੋਏਗਾ।
ਫਾਰਮੂਲੇ ਤੇ ਕੰਮ ਕਰ ਰਹੀ ਕਾਂਗਰਸ, ਢਾਈ ਸਾਲ ਵਾਲੇ ਹੀ ਫਾਰਮੂਲੇ ਤੇ ਕੰਮ ਕਰ ਰਹੀ।
ਗੱਲ ਆ, ਇਹ ਹਾਈ ਕਮਾਂਡ
ਠੀਕ ਹੈ।
ਬਣੇਗਾ ਔਰ ਕਾਂਗਰਸ ਪਾਰਟੀ ਨੇ ਆਪਣੀ ਰਣਨੀਤੀ ਸਾਰੀ ਤਿਆਰੀ ਕਰ ਲਈ ਹੈ ਔਰ ਕਾਂਗਰਸ ਪਾਰਟੀ ਦਾ ਹੀ ਮੇਅਰ ਬਣੇਗਾ।
ਨਹੀਂ, ਪਰ ਸਵਾਲ ਹੈ ਕੁਲਦੀਪ ਧਾਲੀਵਾਲ ਕਿਵੇਂ ਦਾ?
ਮੈਂ ਤੁਹਾਨੂੰ ਇਹ ਕਿਹਾ ਕਿ ਉਹਨਾਂ ਦੇ ਖੋਖਲੇ ਦਾਅਵੇ ਆ, ਝੂਠੇ ਦਾਅਵੇ ਆ, ਉਹਨਾਂ ਦੇ ਦਾਅਵਿਆਂ ਦੇ ਵਿੱਚ ਕੋਈ ਦਮ ਨਹੀਂ।
ਡਾਕਟਰ ਸਾਹਿਬ, ਉਹ ਚੌਵੀ ਤੋਂ ਸੈਂਤੀ ਪਹੁੰਚ ਗਏ, ਤੁਸੀਂ ਚਾਲੀ ਤੋਂ ਇਕਤਾਲੀ ਪਹੁੰਚੇ ਹੋ।
ਉਹ ਮੈਂ ਤੁਹਾਨੂੰ ਇਹ ਗੱਲ ਕਹਿਣ ਡਿਆ ਕਿ ਸਾਡੇ ਇਕਤਾਲੀ ਆ, ਉਹ ਛਿੱਕੇ ਮੰਦ ਹੈ, ਜਿਹੜਾ ਉਹ ਹੈ ਉਹ ਭਾਣ ਹੈ, ਉਹ ਖਿੱਲਰ ਜਾਣਾ ਜਦੋਂ ਮਰਜ਼ੀ ਵੀ ਕਰਨਾ।
ਡਾਕਟਰ ਸਾਹਿਬ ਕਹਿੰਦੇ
ਮੈਂ ਮੈਂ ਤੁਹਾਨੂੰ ਕਹਾ ਜਲਦੀ ਆਣਗੇ।
ਨਹੀਂ ਡਾਕਟਰ ਸਾਹਿਬ, ਪਰ ਸਵਾਲ ਹੈ ਕਿ ਪੰਜ ਕਿਵੇਂ ਆਣਗੇ?
ਡਾਕਟਰ ਸਾਹਿਬ, ਅੱਜ ਵੋਟਾਂ ਵੋਟਾਂ ਹੋਈਆਂ ਨੇ, ਇਹ ਜਿੱਤੇ ਨੇ ਕੌਂਸਲਰ, ਉਹਨਾਂ ਦੀ ਵੋਟਾਂ ਦਾਅਵੇਦਾਰ ਕੌਣ ਹੈ?
ਨਹੀਂ ਨਹੀਂ ਨਹੀਂ, ਕੋਈ ਕੋਈ ਵੋਟਾਂ ਨਹੀਂ, ਕੋਈ ਵੋਟਾਂ ਨਹੀਂ। ਇੰਟਰਨਲ ਐਕਸਰਸਾਈਜ਼ ਹਾਈ ਕਮਾਂਡ ਨੇ ਕਰ ਲਈ ਆਪਣੀ, ਹਾਈ ਕਮਾਂਡ ਦਾ ਫੈਸਲਾ।
ਅੱਛਾ ਡਾਕਟਰ ਸਾਹਿਬ, ਇੱਕ ਸਵਾਲ ਹੈ, ਬਾਕੀ ਪੰਜ ਕਿੱਥੋਂ ਆਣਗੇ?
ਮੈਂ ਤੁਹਾਨੂੰ ਇਹ ਕਿਹਾ ਕਿ ਸਵਾਲ ਮੀਡੀਆ ਦੇ ਸਾਹਮਣੇ ਆਏਗਾ ਔਰ ਜਿੰਨੇ ਚਾਹੀਦੇ ਆ ਪੂਰੇ ਹੋਣਗੇ, ਕਾਂਗਰਸ ਪਾਰਟੀ ਆਪਣਾ ਮੇਅਰ ਬਣਾਏਗੀ।
ਪਰ ਡਾਕਟਰ ਸਾਹਿਬ,
ਕਹਿੰਦੇ ਪੱਚੀ
ਮੈਂ ਤੁਹਾਨੂੰ ਕਿਹਾ ਉਹ ਉਹ ਜਿੰਨਾ ਮਰਜ਼ੀ ਜ਼ੋਰ ਪਾ ਲੈਣ, ਉਹ ਜਿੰਨੇ ਮਰਜ਼ੀ ਲਾਲਚ ਦੇ ਲੈਣ, ਲੇਕਿਨ ਕਾਂਗਰਸ ਪਾਰਟੀ ਪ੍ਰਪੇਅਰ ਹੈ। ਕਾਂਗਰਸ ਪਾਰਟੀ ਦਾ ਕੋਈ ਬੰਦਾ ਟੁੱਟਣ ਵਾਲਾ ਨਹੀਂ।
ਭਰੋਸੇਮੰਦ ਸੂਤਰਾਂ ਤੋਂ ਪਤਾ ਲੱਗਾ ਸਰ, ਅੱਜ ਜਿਹੜੀ ਵੋਟਾਂ ਅੱਜ ਵੋਟਾਂ ਪਈਆਂ ਨੇ, ਦਾਅਵੇਦਾਰ ਨੂੰ ਲੈ ਕੇ ਚਿਹਰਾ ਕਿਹੜਾ ਹੋਏਗਾ?
ਭਰੋਸੇਮੰਦ ਸੂਤਰਾਂ ਦਾ ਮੈਂ ਤੁਹਾਨੂੰ ਮੈਂ ਤੁਹਾਨੂੰ ਇਹ ਕਿਹਾ ਕਿ ਬੜੀ ਜਲਦੀ ਇਹ ਫੈਸਲਾ ਹੋਣ ਵਾਲਾ ਹੈ, ਚਿੰਤਾ ਨਾ ਕਰੋ।
ਠੀਕ।